ਕੈਨੇਡਾ 24 ਨੂੰ ਲੈ ਕੇ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ बिकॉज ਕੈਨੇਡਾ ਦੇ ਜਿਹੜੇ ਨਵੇਂ ਮਿਨਿਸਟਰ ਹੈਗੇ ਆ ਮਿਸਟਰ ਮਾਰਕ ਮਿਲਰ ਉਹ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਕਿ ਚੇਂजेस ਲਿਆਣਾ ਚਾਹੁੰਦੇ ਆ ਕੈਨੇਡਾ ਸਟੂਡੈਂਟ ਵੀਜ਼ਾ ਦੇ ਵਿੱਚ ਐਂਡ ਉਹ ਇਹ ਵੀ ਦੇਖਣਾ ਚਾਹੁੰਦੇ ਆ ਕਿ ਕੈਨੇਡਾ ਔਰ ਸਿਸਟਮੈਟਿਕਲੀ ਚੱਲੇ ਜਿਹੜੀਆਂ ਪ੍ਰੋਬਲਮਸ ਸਟੂਡੈਂਟਸ ਨੂੰ ਜਿਵੇਂ ਫੇਸ ਕਰ ਰਹੇ ਸੀ ਜਿਵੇਂ ਸਾਡੇ ਹੀ ਬੱਚੇ ਕਹਿ ਰਹੇ ਸੀ ਕਿ ਸਾਡੇ ਤੋਂ ਫੋਰਡ ਨਹੀਂ ਹੋ ਪਾਰਿਆ ਕੈਨੇਡਾ ਸਾਡੇ ਤੋਂ ਰਹਿਣਾ ਖਾਣਾ ਮਹਿੰਗਾ ਹੋ ਗਿਆ ਉਹ ਸਾਰਾ ਕੁਝ ਦੇਖਦਿਆਂ ਹੋਇਆਂ ਉਹਦਾ ਅਸਰ ਦੇਖਣ ਨੂੰ ਮਿਲਿਆ ਕਿ ਜੀਆਈਸੀ ਡਬਲ ਹੋ ਗਿਆ ਸੋ ਮੈਂ ਸਟੂਡੈਂਟਸ ਨੂੰ ਕਹਿੰਨਾ ਕਿ ਕੋਈ ਵੀ ਇਦਾਂ ਦਾ ਪ੍ਰੋਟੈਸਟ ਕਰਨ ਤੋਂ ਪਹਿਲਾਂ ਕੋਈ ਵੀ ਇਦਾਂ ਦੀ ਚੀਜ਼ ਕਰਨ ਤੋਂ ਪਹਿਲਾਂ ਕਿਸੇ ਐਸੇ ਮੁਲਕ 'ਚ ਜਿੱਥੇ ਅਸੀਂ ਰਹਿੰਦੇ ਨਹੀਂ ਹੈਗੇ ਆਂ ਔਰ ਇੱਥੇ ਸਾਡਾ ਸਟੇਟਸ ਹੱਲੇ ਟੈਂਪਰੀਰੀ ਹੈ ਜ਼ਰੂਰ ਧਿਆਨ ਦਿਓ ਬਿਕੋਜ਼ ਕੋਈ ਵੀ ਚੀਜ਼ ਅਸੀਂ ਉੱਥੇ ਕਰਦੇ ਆ ਉਹਦਾ ਰਿਜ਼ਲਟ ਤੁਹਾਡੇ ਤੇ ਹੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ ਸੋ ਹੁਣ ਹੋਰ ਵੀ ਟਾਇਰ ਸਿਸਟਮ ਵੀ ਕੈਨੇਡਾ ਚ ਇੰਟਰੋਡਿਊਸ ਹੋਣ ਵਾਲੇ ਆ ਅ ਟਰਸਟਿਡ ਇੰਸਟੀਚੂਟਸ ਦੀ ਲਿਸਟ ਵੀ ਬਾਹਰ ਆਏਗੀ ਕਿ ਜਿਹੜੇ ਇਹ ਟਰਸਟਿਡ ਇੰਸਟੀਚੂਟਸ ਆ ਤੁਸੀਂ ਇੰਨਾ ਚ ਅਪਲਾਈ ਕਰੋ ਤਾਂ ਤੁਹਾਨੂੰ ਵੀਜ਼ਾ ਮਿਲੇਗਾ ਜੇ ਤੁਸੀਂ ਇੰਨਾ ਚ ਅਪਲਾਈ ਨਹੀਂ ਕਰੋਗੇ ਤਾਂ ਵੀਜ਼ਾ ਨਹੀਂ ਮਿਲੇਗਾ ਸੋ ਸਟੂਡੈਂਟਸ ਮੈਨੂੰ ਲੱਗਦਾ ਹੈ ਕਿ ਕੈਨੇਡਾ ਅਜਿਹੀ ਰੇਟ ਚਿਕੂ ਇੱਕ ਇਦਾਂ ਦਾ ਕੰਟਰੀ ਬਚਿਆ ਜਿੱਥੇ ਜਾ ਕੇ ਸਟੂਡੈਂਟ ਸੈਟਲ ਔਰ ਪੀਆਰ ਹੋ ਸਕਦੇ ਹੈਗੇ ਆ ਆਪਰ ਜਿਸ ਤੋਂ ਇਲਾਵਾ ਕੋਈ ਹੋਰ ਕੰਟਰੀ ਨਾਲ ਅਸੀਂ ਕੰਪੈਰੀਜ਼ਨ ਕਰੀਏ ਤਾਂ ਕਿਸੇ ਹੋਰ ਕੰਟਰੀ 'ਚ ਅਸੀਂ ਪੀਆਰ ਇਹ ਨਹੀਂ ਜਲਦੀ ਨਹੀਂ ਹੋ ਸਕਦੇ ਬਟ ਹੁਣ ਸਾਨੂੰ ਜਿਹੜੇ ਕੋਰਸੇ ਅਸੀਂ ਕਰਨ ਜਾ ਰਹੇ ਹਾਂ ਜਾਂ ਜਿਹੜੀ ਪੜ੍ਹਾਈ ਅਸੀਂ ਕਰਨ ਜਾ ਰਹੇ ਹਾਂ ਉਹ ਬਹੁਤ ਜ਼ਿਆਦਾ ਮੈਟਰ ਕਰੇਗੀ ਔਰ 24 ਵਿੱਚ ਕੈਨੇਡਾ ਜ਼ਰੂਰ ਬਹੁਤ ਸਾਰੇ ਚੇਂजेस ਲੈ ਆਏਗਾ ਬਟ ਸਟੂਡੈਂਟਸ ਇਹੀ ਇੱਕ ਤੁਹਾਡੇ ਲਈ 골ਡਨ ਓਪਰਚ्युनिटी ਹੈ ਕਿ ਜੇ ਚੇਂजेस ਆਉਂਦੇ ਆ ਤਾਂ ਆਪਾਂ ਉਸ ਚੇਂजेस ਨੂੰ ਅਡਾਪਟ ਕਰੀਏ ਔਰ ਕੈਨੇਡਾ ਨੂੰ ਚੂਜ਼ ਕਰੀਏ ਜੀ ਦੇਖੋ ਐਲਓਏ ਵੈਰੀਫਿਕੇਸ਼ਨ ਸ਼ੁਰੂ ਹੋ ਚੁੱਕੀ ਹੈ ਕਿ ਜਿਵੇਂ ਤੁਹਾਨੂੰ ਹੋਣਾ ਹੈ ਕਿ ਫੇਕ ਐਲਓਇਜ਼ ਕਾਫੀ ਸਾਰੀਆਂ ਫੜੀਆਂ ਗਈਆਂ ਸੀ ਪਿੱਛੇ ਫੇਕ ਡਾਕੂਮੈਂਟਸ ਨੂੰ ਲੈ ਕੇ ਵੀ ਕੈਨੇਡਾ ਐਂਬੈਸੀ ਕਾਫੀ ਸਾਰਾ ਉਹ ਕਿਹਨੇ ਚਿੰਤਤ ਹੈਗੀ ਹੈ ਕਿ ਕੋਈ ਵੀ ਜੇ ਸਾਡੇ ਨਾਲ ਫੇਕ ਡਾਕੂਮੈਂਟਸ ਨਾਲ ਅਪਲਾਈ ਕਰ ਰਿਹਾ ਤਾਂ ਉਹਦੇ ਤੇ ਅਸੀਂ ਇੱਕ ਸਟ੍ਰਿਕਟ ਐਕਸ਼ਨ ਲਿਆ ਜਾਵੇ ਸੋ ਐਲਓ ਨੂੰ ਲੈ ਕੇ ਹੁਣ ਕੈਨੇਡਾ ਹਰ ਵੀਕਲੀ ਕਾਲਜਸ ਤੋਂ ਅਪਡੇਟ ਲੈ ਰਿਹਾ ਹੈ ਕਿ ਜਿਹੜੀਆਂ ਐਲਓਇਜ਼ ਇਸ਼ੂ ਹੋਈਆਂ ਉਹ ਜੈਨੂਇਨ ਹੈਗੀਆਂ ਕਿ ਨਹੀਂ ਹੈਗੀਆਂ ਇਸ ਤੋਂ ਇਲਾਵਾ ਜੀਆਈਸੀ ਤੁਹਾਨੂੰ ਪਤਾ ਹੀ ਹੈ ਕਿ ਡਬਲ ਹੋ ਚੁੱਕਿਆ ਹੈ ਕਿ 1 ਜਨਵਰੀ ਤੋਂ ਡਬਲ ਹੋ ਜਾਏਗਾ ਜੀਆਈਸੀ ਥਰਡਲੀ ਟਰਸਟਡ ਪਾਰਟਨਰਸ ਦੀ ਲਿਸਟ ਆਊਟ ਹੋਏਗੀ ਕਿ ਕਿਹੜੇ ਟਰਸਟਡ ਪਾਰਟਨਰਸ ਹਨ ਕਿਹੜੇ ਟਰਸਟਡ ਪਾਰਟਨਰਸ ਨਹੀਂ ਹੈ ਫੋਰਥਲੀ ਟਾਇਰ ਸਿਸਟਮ ਵੀ ਆ ਸਕਦਾ ਹੈ ਟਾਇਰ 1 ਟਾਇਰ 2 ਟਾਇਰ 3 ਇਹ ਸਿਸਟਮ ਵੀ ਆ ਸਕਦਾ ਹੈ ਕੈਨੇਡਾ ਦੇ ਵਿੱਚ ਕੀ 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 ਕਹਿੰਦੇ ਆ ਟਾਇਰ ਸਿਸਟਮ ਨੂੰ ਲੈ ਕੇ ਵੀ ਇੰਪਲੀਮੈਂਟੇਸ਼ਨਸ ਹੋ ਸਕਦੀਆਂ ਟਾਇਰ ਸਿਸਟਮ ਜਿਵੇਂ ਕੈਨੇਡਾ ਅਗੇ ਕਹਿੰਦੇ ਆ ਜਿਵੇਂ ਅਸੈਸਮੈਂਟ ਲੈਵਲ ਹੈਗੇ ਆ ਆਸਟ੍ਰੇਲੀਆ ਵਿੱਚ ਉਵੇਂ ਹੀ ਅਸੈਸਮੈਂਟ ਲੈਵਲਸ ਕੈਨੇਡਾ ਵਿੱਚ ਵੀ ਇੰਪਲੀਮੈਂਟ ਕੀਤੇ ਜਾਣਗੇ ਏ ਐਲ 1 ਏ ਐਲ 2 ਏ ਐਲ 3 ਉਸ ਤਰ੍ਹਾਂ ਦੇ ਕਾਲਜਸ ਨੂੰ ਡਿਵਾਈਡ ਕੀਤਾ ਜਾਏਗਾ ਯੂਨੀਵਰਸਿਟੀ ਕਾਲਜਸ ਐਂਡ ਪ੍ਰਾਈਵੇਟ ਕਾਲਜਸ ਨੂੰ ਸੋ ਬਟ ਜੋ ਜੋ ਸਾਡੀ ਡਿਸਕਸ਼ਨ ਹੋਈ ਹੈ ਇਨ ਜਿਹੜੇ ਦਿਨਾਂ 'ਚ ਮੈਂ ਕੈਨੇਡਾ ਸੀ ਔਰ ਅੱਜ ਜੀ ਮੈਂ ਵਾਪਸ ਆਇਆ ਸੋ ਸਟੂਡੈਂਟਸ ਕੈਨੇਡਾ ਨੂੰ ਲੈ ਕੇ ਮੇਜਰ ਚੇਂजेस ਹੁਣ ਇੰਨੀ ਜਲਦੀ ਆਣਾ ਬਹੁਤ ਡਿਫਿਕਲਟ ਹੈਗਾ ਨੈਕਸਟ 3 ਤੋਂ 4 ਮੰਥਸ ਕੋਈ ਚੇਂਜ ਆਣਾ ਨਹੀਂ ਚਾਹੀਦਾ ਬਿਕਾਜ਼ ਆਲਰੇਡੀ ਇੱਕ ਬਹੁਤ ਹੀ ਮੇਜਰ ਚੇਂਜ ਆ ਚੁੱਕਿਆ ਹੈ ਜਿਹੜਾ ਕਿ ਜੀਆਈਸੀ ਸੋ ਇਸ ਤੋਂ ਬਾਅਦ ਅਸੀਂ ਵੇਟ ਕਰ ਸਕਦੇ ਹਾਂ ਕਿ ਕੋਈ ਮੇਜਰ ਚੇਂਜ ਨਾ ਆਏ ਬਟ ਫਿਊਚਰ ਪੀਆਰ ਲੈਣੀ ਕੈਨੇਡਾ ਚ ਉਹਨਾਂ ਬੱਚਿਆਂ ਨੂੰ ਹੀ ਮਿਲਣੀ ਹੈ ਜਿਨ੍ਹਾਂ ਨੇ ਪ੍ਰੋਪਰ ਪੜ੍ਹਾਈ ਕਰਨੀ ਹੈ ਔਰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਫਾਲੋ ਕਰਨਗੇ सो पी टी वाले देखो जोड़े है फिफ्टी सैवन फिफ्टी सिक्स से काफ़ी वीज़ाज आ रहे हैं बट कहीए कि सक्सैस रेट फिफ्टी सिक्सटी परसेंट हैगा जो अभी नॉन एस टी एस दल करिए स्टिल दे आर गेटिंग वीजा सो राइट ना जो एक गवर्नमेंट कॉलेज अपलाई तो दांसिज ऑफ गैटिंग वीजा इफ योर पी टी ई स्कोर इज अंडर सिक्सटी इज़ ब्राइट दैन यू कैन गैट वीजा बट जी कहो कि सिक्सटी है तो वीज़ा सक्सैस रेट बहुत अच्छा चल ही रहा हैगा ਬਟ ਸਟੂਡੈਂਟਸ ਫਿਊਚਰ ਵਿੱਚ ਸਾਨੂੰ ਲੱਗਦਾ ਹੈ ਕਿ 1 ਜਨਵਰੀ ਤੋਂ ਕਾਫੀ ਜ਼ਿਆਦਾ ਫਾਈਲਸ ਤੇ ਧਿਆਨ ਦਿੱਤਾ ਜਾਏਗਾ ਜੋ ਕਿ ਹੱਲੇ ਨਹੀਂ ਨਜ਼ਰ ਆ ਰਿਹਾ ਸੀ ਹੱਲੇ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਦੈਟ ਇਜ਼ ਕ੍ਰੋਸਿੰਗ 95% ਸੋ ਮੈਨੂੰ ਲੱਗਦਾ ਹੈ ਕਿ ਜਨਵਰੀ ਚ ਥੋੜਾ ਜਿਆ ਧਿਆਨ ਜ਼ਰੂਰ ਦਿੱਤਾ ਜਾਏਗਾ ਫਾਈਲ ਚ सो देखो मई इनटेक अवेलेबल रहेगा सितंबर 24 अवेलेबल रहेगा कुछ कॉलेजेस ने जनवरी 25 भी खोलता है सो हले मई सितंबर सपंबर ती फोकसानू करना चाहिए सो मई एंड सितंबर इनटेक आर ओपन जो जनवरी अपलाई कर बट उन्होंने जी आई सी आर ट्वेंटी थाउजेंड सिक्स थर्टी फाइव डॉलरस ही पे करना पड़ेगा